ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Pathankot ਤੋਂ ਸਾਹਮਣੇ ਆ ਰਹੀ ਹੈ, ਜਿੱਥੇ Pathankot ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। CCTV ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ, ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਪਾ ਰਹੇ ਹੋ, ਜਿਸ ਦੇ ਵਿੱਚ ਸਾਫ਼ ਤੌਰ ਤੇ ਕੁਝ ਅਣਪਛਾਤੇ ਵਿਅਕਤੀ ਜਿਹੜੇ ਨੇ ਨਜ਼ਰ ਆ ਰਹੇ ਨੇ, ਜਿਸ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਇਹ ਗੋਲੀਆਂ ਚਲਾਈਆਂ ਗਈਆਂ ਨੇ। ਬੀਤੀ ਬਾਰਾਂ ਸਾਢੇ ਬਾਰਾਂ ਵਜੇ ਦਾ ਸਮਾਂ ਸੀ ਜਦੋਂ ਇਹ ਗੋਲੀਆਂ ਚਲਾਈਆਂ ਗਈਆਂ। ਕੁਝ ਵਿਅਕਤੀ ਆਉਂਦੇ ਨੇ, ਜਿਸ ਤੋਂ ਬਾਅਦ ਸ਼ਟਰ ਤੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ, ਜਦੋਂ CCTV 'ਚ ਨਜ਼ਰ ਆ ਰਿਹਾ। ਜਿਸ ਤੋਂ ਬਾਅਦ ਪੁਲਿਸ ਜਿਹੜੀ ਹੈ ਇਸ ਪੂਰੇ ਮਾਮਲੇ ਦੀ ਕਾਰਵਾਈ ਕਰ ਰਹੀ ਹੈ। ਤੁਹਾਨੂੰ ਤਾਂ ਦੱਸ ਦਈਏ ਕਿ ਇਹ ਗੋਲੀਆਂ ਉਸ ਵੇਲੇ ਚਲਾਈਆਂ, ਗਨੀਮਤ ਇਹ ਰਹੀ ਕਿ ਉਸ ਵੇਲੇ ਦੁਕਾਨ ਦੇ ਅੰਦਰ ਕੋਈ ਨਹੀਂ ਸੀ, ਸ਼ਟਰ ਜਿਹੜਾ ਦੁਕਾਨ ਦਾ ਬੰਦ ਸੀ, ਜਿਸ ਤੋਂ ਬਾਅਦ ਜਿਹੜੇ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਜਿਹੜਾ ਹੈ ਨਹੀਂ ਹੋਇਆ। ਪਰ ਲਗਾਤਾਰ ਜੋ Pathankot ਦੇ ਵਿੱਚ ਮਾਮਲੇ ਸਾਹਮਣੇ ਆ ਰਹੇ ਨੇ ਕਿ Pathankot ਦੇ ਵਿੱਚ ਆਏ ਦਿਨ ਜਿਹੜੀਆਂ ਨੇ ਗੋਲੀਆਂ ਚੱਲ ਰਹੀਆਂ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ। ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਡੀਐਸਪੀ ਸਿਟੀ ਸੁਮੇਰ ਸਿੰਘ ਜਿਹੜੇ ਨੇ ਪੁਲਿਸ ਟੀਮ ਮੌਕੇ ਤੇ ਪਹੁੰਚੀ, ਉਹਨਾਂ ਵੱਲੋਂ ਜਾਂਚ ਦੀ ਸ਼ੁਰੂ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਸਿਟੀ CCTV ਕੈਮਰੇ ਜਿਹੜੇ ਨੇ ਉਹ ਵੀ ਖੰਗਾਲੇ ਜਾ ਰਹੇ ਨੇ। ਜਿਸ ਤੋਂ ਬਾਅਦ ਜਿਹੜੀ ਦੁਕਾਨਦਾਰ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ, ਜਿਨ੍ਹਾਂ ਆ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਮੇਰੇ ਸਹਿਯੋਗੀ ਜਿਹੜੇ ਨੇ ਅਭਿਸ਼ੇਕ ਮੌਕੇ ਤੇ ਮੌਜੂਦ ਨੇ, ਉਹਨਾਂ ਵੱਲੋਂ ਜਾਣਕਾਰੀ ਦਿੰਦੇ ਆ ਤੇ ਜਿਹੜੇ ਦੁਕਾਨਦਾਰ ਨੇ ਜਿੱਥੇ ਗੋਲੀਆਂ ਚੱਲੀਆਂ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ।
DainikSavera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ Pathankot ਦੇ ਵਿੱਚ ਇੱਕ ਵੱਡੀ ਵਾਰਦਾਤ ਜਿਹੜੀ ਸਾਹਮਣੇ ਆਈ ਹੈ। ਰਾਤ ਦੇ ਕਰੀਬ ਬਾਰਾਂ ਤੋਂ ਸਾਢੇ ਬਾਰਾਂ ਵਜੇ ਦਾ ਸਮਾਂ ਸੀਗਾ, ਜਿਸ ਵੇਲੇ ਕੁਝ ਅਣਪਛਾਤੇ ਗੱਡੀ ਦੇ ਵਿੱਚ ਆਉਂਦੇ ਨੇ ਤਾਂ ਇਸ ਦੁਕਾਨ ਦੇ ਉੱਪਰ ਜਿਹੜੀਆਂ ਗੋਲੀਆਂ ਚਲਾਉਂਦੇ ਨੇ ਤੇ ਗੋਲੀਆਂ ਦੇ ਜਿਹੜੇ ਨਿਸ਼ਾਨ ਵੀ ਜਿਹੜੇ ਤੁਹਾਨੂੰ ਸਾਫ਼ ਦਿਖਾ ਰਹੇ ਨੇ, ਗੋਲੀਆਂ ਦੇ ਜਿਹੜੇ ਨਿਸ਼ਾਨ ਵੀ ਇਸ ਦੁਕਾਨ ਦੇ ਉੱਪਰ ਜਿਹੜੇ ਦਿਸ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿਵੇਂ ਇਸ ਇੱਕ ਇਹ ਨਿਸ਼ਾਨ ਆ ਗੋਲੀ ਦੇ, ਇੱਕ ਸ਼ਟਰ ਦੇ ਉੱਪਰ ਜਿਹੜਾ ਨਿਸ਼ਾਨ ਲੱਗਿਆ, ਦੂਸਰੇ ਪਾਸੇ ਇਸ ਪਾਸੇ ਵੀ ਇੱਕ ਜਿਹੜਾ ਨਿਸ਼ਾਨ ਜਿਹੜਾ ਦਿਖਾਈ ਦੇ ਰਿਹਾ। ਪਰ ਲਗਾਤਾਰ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਉੱਤੇ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਉਹ ਅਣਪਛਾਤੇ ਕੌਣ ਸੀਗੇ ਜੋ ਕਿ ਇਸ ਵਾਰਦਾਤ ਨੂੰ ਜਿਹੜਾ ਅੰਜਾਮ ਦੇ ਕੇ ਗਏ ਨੇ, ਕਿਉਂਕਿ ਬਾਰਾਂ ਤੋਂ ਸਾਢੇ ਬਾਰਾਂ ਦੇ ਵਿੱਚ ਕਰੀਬ ਦਾ ਸਮੇਂ ਸੀਗਾ ਜਿਸ ਵੇਲੇ ਇੱਕ ਗੱਡੀ ਜਿਹੜੀ ਹੈ ਢਾਂਗੂ ਰੋਡ ਦੇ ਉੱਪਰ ਸਥਾਨਕ ਇੱਕ ਦੁਕਾਨ ਦੇ ਉੱਤੇ ਆਉਂਦੀ ਹੈ ਤਾਂ ਆ ਕੇ ਜਿਹੜੀਆਂ ਗੋਲੀਆਂ ਜਿਹੜੀਆਂ ਚਲਾਉਂਦੀ ਹੈ। ਤਾਂ ਲਗਾਤਾਰ ਪੁਲਿਸ ਵੱਲੋਂ ਵੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਪਹੁੰਚ ਕੇ ਡੀਐਸਪੀ ਸਿਟੀ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੌਣ ਲੋਕ ਸੀਗੇ ਜਾਂ ਜਿਨ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ ਉਹ ਕੌਣ ਸੀਗੇ, ਉਸ ਬਾਰੇ ਡੀਐਸਪੀ ਸਿਟੀ ਨੇ ਸਾਰੀ ਜਾਣਕਾਰੀ ਦਿੱਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੀ ਸ਼ਾਪ ਹੈ ਸਾਡੇ ਨਾਲ ਹੀ, ਜਿੱਥੇ ਆਪਾਂ ਖੜੇ ਹਾਂ ਸੋਨੀ ਬੇਕਰੀ ਦੇ ਲਾਗੇ, ਇੱਥੇ ਕੁਛ ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਤੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ ਤੇ ਕੁਝ ਗੋਲੀਆਂ ਦੇ ਨਿਸ਼ਾਨ ਹੈ, ਅੰਦਰ ਵੀ ਜਿਹੜੀ ਗੋਲੀ ਪੈਨੀਟ੍ਰੇਟ ਕਰਕੇ ਜਿਹੜੇ ਆ ਅਹ, ਨਿਸ਼ਾਨ ਲੱਗਿਆ ਹੋਇਆ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅਹ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ ਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਝ ਆਵਾਜ਼ ਆਈ ਸੀ। ਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਆ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜਾਊਗੀ ਤੇ ਅੱਗੇ ਕੁਝ ਕ੍ਰੈਡੀਬਲ ਐਵੀਡੈਂਸ ਆ ਜਾਊਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ।
ਸਰ, ਕੁਝ
ਕਲੂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਐਜ਼ ਆਫ ਨਾਓ ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਲੱਗੇ ਆ। ਇਸ ਤੋਂ ਇਲਾਵਾ ਅਹ, ਜਿਹੜਾ ਅੰਦਰ ਜਿਹੜਾ ਇਹਨਾਂ ਦਾ ਕੱਚ ਹੈ, ਜਿਹੜਾ ਅੱਗੇ ਇਹਨਾਂ ਨੇ ਫਰੇਮ ਬਣਾਇਆ, ਉਹਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ। ਉਹੀ ਜਿਹੜੀ ਸ਼ਟਰ ਚੋਂ ਗੋਲੀਆਂ ਨਿਕਲੀਆਂ, ਉਹ ਅੱਗੇ ਅਹ, ਸ਼ੀ- ਜਿਹੜਾ ਇਹਨਾਂ ਦਾ ਫਰੇਮ ਆ, ਉਹ ਚੋਂ ਨਿਕਲੀਆਂ ਸ਼ੀਸ਼ੇ ਵਾਲੇ।
ਕੋਈ ਕੋਈ ਸਰ ਸੀਸੀਟੀਵੀ ਵਗੈਰਾ ਕੋਈ?
ਫਰਦਰ ਹਾਲੇ ਸਾਨੂੰ ਇਸ ਤੋਂ ਇਲਾਵਾ ਅਹ, ਜਿਹੜਾ ਆਪਾਂ ਚੈੱਕ ਕਰ ਰਹੇ ਹਾਂ, ਫਰਦਰ ਅੱਗੇ ਗੱਲ ਪਤਾ ਲੱਗੇ।
CCTV ਫੁਟੇਜ ਕੁਛ ਆਇਆ?
CCTV ਫੁਟੇਜ ਆਪਾਂ ਚੈੱਕ ਕੀਤੀ ਹੈ, ਉਹ ਡਿਟੇਲਸ ਮੈਂ ਤੁਹਾਡੇ ਨਾਲ ਹਾਲੇ ਸ਼ੇਅਰ ਨਹੀਂ ਕਰੂੰਗਾ। ਬਾਕੀ ਮੇਰਾ ਮੇਨ ਇਹੀ ਕਹਿਣਾ ਕਿ ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਹਦੇ ਬਾਅਦ ਤੁਹਾਨੂੰ ਆਪਾਂ ਡਿਟੇਲ 'ਚ ਇਹਦੀ ਜਿਹੜੀ ਹੈ ਬਰੀਫਿੰਗ ਦੇਵਾਂਗੇ।
ਸਰ, ਕੀ ਰੰਜਿਸ਼ ਹੋ ਸਕਦੀ ਹੈ ਕਿਸ ਇਸ ਮਾਮਲੇ 'ਚ?
ਆਪਾਂ ਸਾਰੇ ਐਂਗਲ ਚੈੱਕ ਕਰ ਰਹੇ ਹਾਂ, ਸਾਰੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਮੈਂ ਉਹੀ ਦੁਬਾਰਾ ਕਹਿ ਰਿਹਾ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਲੋੜ ਨਹੀਂ। ਪੁਲਿਸ ਇੱਥੇ ਚੌਵੀ ਘੰਟੇ ਪੰਜਾਬ ਅਹ Pathankot ਦੀ ਜਨਤਾ ਲਈ ਖੜੀ ਹੈ ਤੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਦੀ ਗੱਲ ਆਉਂਦੀ ਆਪਾਂ ਉੱਤੇ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗੇ ਔਰ ਲੋਕ ਆਪਾਂ ਇਨਸ਼ੋਰ ਕਰਾਂਗੇ ਇੱਥੇ ਕਿ ਵੀ ਕਿਸੇ ਵੀ ਟਾਈਪ ਦੀ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਹੈ ਅਗਰ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰੀਏ। ਅੱਗੇ ਵੀ ਆਪਾਂ ਇਸ ਤਰ੍ਹਾਂ ਦੇ ਜਿੰਨੇ ਅਹ, ਮਾਮਲੇ ਟਰੇਸ ਕੀਤੇ ਆ ਤੇ ਕੋਈ ਐਡੀ ਗੱਲ ਨਹੀਂ, ਇਹਨੂੰ ਵੀ ਟਰੇਸ ਕਰਾਂਗੇ।
ਫਿਰ ਰਾਤੀ ਕੱਲ ਪੌਣੇ ਅੱਠ ਵਜੇ ਚੱਲ ਗਿਆ ਸੀ ਘਰ ਤੇ ਸਵੇਰੇ ਮੈਂ ਸਾਢੇ ਕੁ ਦਸ ਵਜੇ ਆਇਆ ਦੁਕਾਨ ਤੇ। ਮੈਂ ਸ਼ਟਰ ਖੋਲ੍ਹਿਆ, ਇੱਥੇ ਕੱਚ ਜਿਹਾ ਬਿਖਰਿਆ ਦਾ ਸੀ। ਮੈਂ ਕਿਹਾ ਗਲਾਸ ਤੋੜ ਗਏ ਹੋਣੇ ਚੂਹੇ, ਤੇ ਇਹ ਗਲਾਸ ਇੰਟੈਕਟ ਸੀਗਾ। ਫਿਰ ਮੇਰਾ ਧਿਆਨ ਇੱਧਰ ਪਿਆ, ਇਹ ਸੁਰਾਖ ਵਾਲੇ ਪਾਸੇ। ਫਿਰ ਮੈਂ ਥੋੜ੍ਹਾ ਜਿਹਾ ਮੈਨੂੰ ਡਾਊਟ ਹੋਇਆ। ਫਿਰ ਮੈਂ ਸ਼ਟਰ ਡਾਊਨ ਕਰਕੇ ਚੈੱਕ ਕੀਤਾ, ਸ਼ਟਰ ਦੇ ਵਿੱਚ ਵੀ ਸੁਰਾਖ ਹੈਗਾ ਸੀਗਾ। ਫਿਰ ਮੈਂ ਇੱਕ ਸੌ ਬਾਰਾਂ ਤੇ ਕਾਲ ਕਰਤੀ ਤੇ ਫਿਰ ਉਹ ਆ ਗਏ ਤੇ ਇਨਵੈਸਟੀਗੇਸ਼ਨ ਚੱਲਣ ਦੀ ਉਹਨਾਂ ਦੀ।
ਤੇ ਕੁਛ ਕੀ ਸੀਗਾ, ਕੋਈ ਗੋਲੀ ਗਾਲੀ ਚੱਲਣ ਦੀ ਆਵਾਜ਼ ਆਈ ਹੈ?
ਬਾਕੀ ਹੋਰ ਕੋਈ ਦਿੱਕਤ ਨਹੀਂ। ਨਹੀਂ, ਮੈਂ ਤਾਂ ਭਾਈ ਘਰ ਆ, ਮੈਂ ਤਾਂ ਪੌਣੇ ਅੱਠ ਵਜੇ ਰਾਤੀ ਚੱਲ ਗਿਆ, ਸਵੇਰੇ ਸਾਢੇ ਦਸ ਵਜੇ ਆਇਆ, ਮੈਨੂੰ ਤਾਂ ਪਤਾ ਹੀ ਕੁਛ ਨਹੀਂ ਹੈਗਾ।
ਸੀਸੀਟੀਵੀ ਦੇ ਵਿੱਚ ਚੈੱਕ ਕੀਤਾ ਤੇ ਕੁਛ ਆਇਆ?
ਕੁਛ ਨਹੀਂ, ਕੁਛ ਨਹੀਂ ਦੇਖਿਆ।
ਤੇ ਕੋਈ ਰੰਜਿਸ਼ ਰੁੰਜਿਸ਼ ਕੁਛ ਤਰ੍ਹਾਂ?
ਨੋ ਨੋ ਨਥਿੰਗ ਸਰ।
ਦੇਖਦੇ ਰਹੋ DainikSavera ਟੀਵੀ, ਮੈਨੂੰ ਦਿਓ ਇਜਾਜ਼ਤ।
ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Pathankot ਤੋਂ ਸਾਹਮਣੇ ਆ ਰਹੀ ਹੈ, ਜਿੱਥੇ Pathankot ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। CCTV ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ, ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਪਾ ਰਹੇ ਹੋ, ਜਿਸ ਦੇ ਵਿੱਚ ਸਾਫ਼ ਤੌਰ ਤੇ ਕੁਝ ਅਣਪਛਾਤੇ ਵਿਅਕਤੀ ਜਿਹੜੇ ਨੇ ਨਜ਼ਰ ਆ ਰਹੇ ਨੇ, ਜਿਸ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਇਹ ਗੋਲੀਆਂ ਚਲਾਈਆਂ ਗਈਆਂ ਨੇ। ਬੀਤੀ ਬਾਰਾਂ ਸਾਢੇ ਬਾਰਾਂ ਵਜੇ ਦਾ ਸਮਾਂ ਸੀ ਜਦੋਂ ਇਹ ਗੋਲੀਆਂ ਚਲਾਈਆਂ ਗਈਆਂ। ਕੁਝ ਵਿਅਕਤੀ ਆਉਂਦੇ ਨੇ, ਜਿਸ ਤੋਂ ਬਾਅਦ ਸ਼ਟਰ ਤੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ, ਜਦੋਂ CCTV 'ਚ ਨਜ਼ਰ ਆ ਰਿਹਾ। ਜਿਸ ਤੋਂ ਬਾਅਦ ਪੁਲਿਸ ਜਿਹੜੀ ਹੈ ਇਸ ਪੂਰੇ ਮਾਮਲੇ ਦੀ ਕਾਰਵਾਈ ਕਰ ਰਹੀ ਹੈ। ਤੁਹਾਨੂੰ ਤਾਂ ਦੱਸ ਦਈਏ ਕਿ ਇਹ ਗੋਲੀਆਂ ਉਸ ਵੇਲੇ ਚਲਾਈਆਂ, ਗਨੀਮਤ ਇਹ ਰਹੀ ਕਿ ਉਸ ਵੇਲੇ ਦੁਕਾਨ ਦੇ ਅੰਦਰ ਕੋਈ ਨਹੀਂ ਸੀ, ਸ਼ਟਰ ਜਿਹੜਾ ਦੁਕਾਨ ਦਾ ਬੰਦ ਸੀ, ਜਿਸ ਤੋਂ ਬਾਅਦ ਜਿਹੜੇ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਜਿਹੜਾ ਹੈ ਨਹੀਂ ਹੋਇਆ। ਪਰ ਲਗਾਤਾਰ ਜੋ Pathankot ਦੇ ਵਿੱਚ ਮਾਮਲੇ ਸਾਹਮਣੇ ਆ ਰਹੇ ਨੇ ਕਿ Pathankot ਦੇ ਵਿੱਚ ਆਏ ਦਿਨ ਜਿਹੜੀਆਂ ਨੇ ਗੋਲੀਆਂ ਚੱਲ ਰਹੀਆਂ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਡੀਐਸਪੀ ਸਿਟੀ ਸੁਮੇਰ ਸਿੰਘ ਜਿਹੜੇ ਨੇ ਪੁਲਿਸ ਟੀਮ ਮੌਕੇ ਤੇ ਪਹੁੰਚੀ, ਉਹਨਾਂ ਵੱਲੋਂ ਜਾਂਚ ਦੀ ਸ਼ੁਰੂ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਸਿਟੀ CCTV ਕੈਮਰੇ ਜਿਹੜੇ ਨੇ ਉਹ ਵੀ ਖੰਗਾਲੇ ਜਾ ਰਹੇ ਨੇ। ਜਿਸ ਤੋਂ ਬਾਅਦ ਜਿਹੜੀ ਦੁਕਾਨਦਾਰ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ, ਜਿਨ੍ਹਾਂ ਆ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਮੇਰੇ ਸਹਿਯੋਗੀ ਜਿਹੜੇ ਨੇ ਅਭਿਸ਼ੇਕ ਮੌਕੇ ਤੇ ਮੌਜੂਦ ਨੇ, ਉਹਨਾਂ ਵੱਲੋਂ ਜਾਣਕਾਰੀ ਦਿੰਦੇ ਆ ਤੇ ਜਿਹੜੇ ਦੁਕਾਨਦਾਰ ਨੇ ਜਿੱਥੇ ਗੋਲੀਆਂ ਚੱਲੀਆਂ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ।
DainikSavera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ Pathankot ਦੇ ਵਿੱਚ ਇੱਕ ਵੱਡੀ ਵਾਰਦਾਤ ਜਿਹੜੀ ਸਾਹਮਣੇ ਆਈ ਹੈ। ਰਾਤ ਦੇ ਕਰੀਬ ਬਾਰਾਂ ਤੋਂ ਸਾਢੇ ਬਾਰਾਂ ਵਜੇ ਦਾ ਸਮਾਂ ਸੀਗਾ, ਜਿਸ ਵੇਲੇ ਕੁਝ ਅਣਪਛਾਤੇ ਗੱਡੀ ਦੇ ਵਿੱਚ ਆਉਂਦੇ ਨੇ ਤਾਂ ਇਸ ਦੁਕਾਨ ਦੇ ਉੱਪਰ ਜਿਹੜੀਆਂ ਗੋਲੀਆਂ ਚਲਾਉਂਦੇ ਨੇ ਤੇ ਗੋਲੀਆਂ ਦੇ ਜਿਹੜੇ ਨਿਸ਼ਾਨ ਵੀ ਜਿਹੜੇ ਤੁਹਾਨੂੰ ਸਾਫ਼ ਦਿਖਾ ਰਹੇ ਨੇ, ਗੋਲੀਆਂ ਦੇ ਜਿਹੜੇ ਨਿਸ਼ਾਨ ਵੀ ਇਸ ਦੁਕਾਨ ਦੇ ਉੱਪਰ ਜਿਹੜੇ ਦਿਸ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿਵੇਂ ਇਸ ਇੱਕ ਇਹ ਨਿਸ਼ਾਨ ਆ ਗੋਲੀ ਦੇ, ਇੱਕ ਸ਼ਟਰ ਦੇ ਉੱਪਰ ਜਿਹੜਾ ਨਿਸ਼ਾਨ ਲੱਗਿਆ, ਦੂਸਰੇ ਪਾਸੇ ਇਸ ਪਾਸੇ ਵੀ ਇੱਕ ਜਿਹੜਾ ਨਿਸ਼ਾਨ ਜਿਹੜਾ ਦਿਖਾਈ ਦੇ ਰਿਹਾ। ਪਰ ਲਗਾਤਾਰ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਉੱਤੇ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਉਹ ਅਣਪਛਾਤੇ ਕੌਣ ਸੀਗੇ ਜੋ ਕਿ ਇਸ ਵਾਰਦਾਤ ਨੂੰ ਜਿਹੜਾ ਅੰਜਾਮ ਦੇ ਕੇ ਗਏ ਨੇ, ਕਿਉਂਕਿ ਬਾਰਾਂ ਤੋਂ ਸਾਢੇ ਬਾਰਾਂ ਦੇ ਵਿੱਚ ਕਰੀਬ ਦਾ ਸਮੇਂ ਸੀਗਾ ਜਿਸ ਵੇਲੇ ਇੱਕ ਗੱਡੀ ਜਿਹੜੀ ਹੈ ਢਾਂਗੂ ਰੋਡ ਦੇ ਉੱਪਰ ਸਥਾਨਕ ਇੱਕ ਦੁਕਾਨ ਦੇ ਉੱਤੇ ਆਉਂਦੀ ਹੈ ਤਾਂ ਆ ਕੇ ਜਿਹੜੀਆਂ ਗੋਲੀਆਂ ਜਿਹੜੀਆਂ ਚਲਾਉਂਦੀ ਹੈ। ਤਾਂ ਲਗਾਤਾਰ ਪੁਲਿਸ ਵੱਲੋਂ ਵੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਪਹੁੰਚ ਕੇ ਡੀਐਸਪੀ ਸਿਟੀ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੌਣ ਲੋਕ ਸੀਗੇ ਜਾਂ ਜਿਨ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ ਉਹ ਕੌਣ ਸੀਗੇ, ਉਸ ਬਾਰੇ ਡੀਐਸਪੀ ਸਿਟੀ ਨੇ ਸਾਰੀ ਜਾਣਕਾਰੀ ਦਿੱਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੀ ਸ਼ਾਪ ਹੈ ਸਾਡੇ ਨਾਲ ਹੀ, ਜਿੱਥੇ ਆਪਾਂ ਖੜੇ ਹਾਂ, ਸੋਨੀ ਬੇਕਰੀ ਦੇ ਲਾਗੇ, ਇੱਥੇ ਕੁਝ ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਤੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ ਤੇ ਕੁਝ ਗੋਲੀਆਂ ਦੇ ਨਿਸ਼ਾਨ ਹੈ। ਅੰਦਰ ਵੀ ਜਿਹੜੀ ਗੋਲੀ ਪੈਨੀਟ੍ਰੇਟ ਕਰਕੇ ਜਿਹੜੇ ਆ ਅਹ, ਨਿਸ਼ਾਨ ਲੱਗਿਆ ਹੋਇਆ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਅਹ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅਹ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ ਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਝ ਆਵਾਜ਼ ਆਈ ਸੀ। ਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜਾਊਗੀ ਤੇ ਅੱਗੇ ਕੁਝ ਕ੍ਰੈਡੀਬਲ ਐਵੀਡੈਂਸ ਆ ਜਾਊਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ।
ਸਰ, ਕੁਝ
ਕਲੂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਐਜ਼ ਆਫ now ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਲੱਗੇ ਆ। ਇਸ ਤੋਂ ਇਲਾਵਾ ਅਹ, ਜਿਹੜਾ ਅੰਦਰ ਜਿਹੜਾ ਇਹਨਾਂ ਦਾ ਕੱਚ ਹੈ, ਜਿਹੜਾ ਅੱਗੇ ਇਹਨਾਂ ਨੇ ਫਰੇਮ ਬਣਾਇਆ, ਉਹਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ। ਉਹੀ ਜਿਹੜੀ ਸ਼ਟਰ ਚੋਂ ਗੋਲੀਆਂ ਨਿਕਲੀਆਂ, ਉਹ ਅੱਗੇ ਅਹ, ਸ਼ੀ- ਜਿਹੜਾ ਇਹਨਾਂ ਦਾ ਫਰੇਮ ਆ, ਉਹ ਚੋਂ ਨਿਕਲੀਆਂ ਸ਼ੀਸ਼ੇ ਵਾਲੇ।
ਕੋਈ ਕੋਈ ਸਰ ਸੀਸੀਟੀਵੀ ਵਗੈਰਾ ਕੁਛ?
ਫਰਦਰ ਹਾਲੇ ਸਾਨੂੰ ਇਸ ਤੋਂ ਇਲਾਵਾ ਅਹ, ਜਿਹੜਾ ਆਪਾਂ ਚੈੱਕ ਕਰ ਰਹੇ ਹਾਂ, ਫਰਦਰ ਅੱਗੇ ਗੱਲ ਪਤਾ ਲੱਗੇ।
CCTV footage ਕੁਛ ਹੈ?
CCTV footage ਆਪਾਂ ਚੈੱਕ ਕੀਤੀ ਹੈ, ਉਹ ਡਿਟੇਲਸ ਮੈਂ ਤੁਹਾਡੇ ਨਾਲ ਹਾਲੇ ਸ਼ੇਅਰ ਨਹੀਂ ਕਰੂੰਗਾ। ਬਾਕੀ ਮੇਰਾ ਮੇਨ ਇਹੀ ਕਹਿਣਾ ਕਿ ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਹਦੇ ਬਾਅਦ ਤੁਹਾਨੂੰ ਆਪਾਂ ਡਿਟੇਲ 'ਚ ਇਹਦੀ ਜਿਹੜੀ ਹੈ ਬਰੀਫਿੰਗ ਦੇਵਾਂਗੇ।
ਸਰ, ਕੀ ਰੰਜਿਸ਼ ਹੋ ਸਕਦੀ ਹੈ ਕਿਸ ਇਸ ਮਾਮਲੇ 'ਚ?
ਆਪਾਂ ਸਾਰੇ ਐਂਗਲ ਚੈੱਕ ਕਰ ਰਹੇ ਹਾਂ, ਸਾਰੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਮੈਂ ਉਹੀ ਦੁਬਾਰਾ ਕਹਿ ਰਿਹਾ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਲੋੜ ਨਹੀਂ। ਪੁਲਿਸ ਇੱਥੇ ਚੌਵੀ ਘੰਟੇ ਪੰਜਾਬ ਅਹ Pathankot ਦੀ ਜਨਤਾ ਲਈ ਖੜੀ ਹੈ ਤੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਦੀ ਗੱਲ ਆਉਂਦੀ, ਆਪਾਂ ਉੱਤੇ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗੇ ਔਰ ਲੋਕ ਆਪਾਂ ਇਨਸ਼ੋਰ ਕਰਾਂਗੇ ਇੱਥੇ ਕਿ ਵੀ ਕਿਸੇ ਵੀ ਟਾਈਪ ਦੀ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਹੈ ਅਗਰ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰੀਏ। ਅੱਗੇ ਵੀ ਆਪਾਂ ਇਸ ਤਰ੍ਹਾਂ ਦੇ ਜਿੰਨੇ ਅਹ, ਮਾਮਲੇ ਟਰੇਸ ਕੀਤੇ ਆ ਤੇ ਕੋਈ ਐਡੀ ਗੱਲ ਨਹੀਂ, ਇਹਨੂੰ ਵੀ ਟਰੇਸ ਕਰਾਂਗੇ।
ਫਿਰ ਰਾਤੀ ਕੱਲ ਪੌਣੇ ਅੱਠ ਵਜੇ ਚੱਲ ਗਿਆ ਸੀ ਘਰ ਤੇ ਸਵੇਰੇ ਮੈਂ ਸਾਢੇ ਕੁ ਦਸ ਵਜੇ ਆਇਆ ਦੁਕਾਨ ਤੇ, ਮੈਂ ਸ਼ਟਰ ਖੋਲ੍ਹਿਆ, ਇੱਥੇ ਕੱਚ ਜਿਹਾ ਬਿਖਰਿਆ ਦਾ ਸੀ। ਮੈਂ ਕਿਹਾ ਗਲਾਸ ਤੋੜ ਗਏ ਹੋਣੇ ਚੂਹੇ, ਤੇ ਇਹ ਗਲਾਸ ਇੰਟੈਕਟ ਸੀਗਾ। ਫਿਰ ਮੇਰਾ ਧਿਆਨ ਇੱਧਰ ਪਿਆ, ਇਹ ਸੁਰਾਖ ਵਾਲੇ ਪਾਸੇ। ਫਿਰ ਮੈਂ ਥੋੜ੍ਹਾ ਜਿਹਾ ਮੈਨੂੰ ਡਾਊਟ ਹੋਇਆ, ਫਿਰ ਮੈਂ ਸ਼ਟਰ ਡਾਊਨ ਕਰਕੇ ਚੈੱਕ ਕੀਤਾ, ਸ਼ਟਰ ਦੇ ਵਿੱਚ ਵੀ ਸੁਰਾਖ ਹੈਗਾ ਸੀਗਾ। ਫਿਰ ਮੈਂ ਇੱਕ ਸੌ ਬਾਰਾਂ ਤੇ ਕਾਲ ਕਰਤੀ ਤੇ ਫਿਰ ਉਹ ਆ ਗਏ ਤੇ ਇਨਵੈਸਟੀਗੇਸ਼ਨ ਚੱਲਣ ਦੀ ਉਹਨਾਂ ਦੀ।
ਤੇ ਕੁਛ ਕੀ ਸੀਗਾ, ਕੋਈ ਗੋਲੀ ਗਾਲੀ ਚੱਲਣ ਦੀ ਆਵਾਜ਼ ਆਈ ਹੈ?
ਬਾਕੀ ਹੋਰ ਕੋਈ ਦਿੱਕਤ ਨਹੀਂ। ਮੈਂ ਤਾਂ ਭਾਈ ਘਰ ਆ, ਮੈਂ ਤਾਂ ਪੌਣੇ ਅੱਠ ਵਜੇ ਰਾਤੀ ਚੱਲ ਗਿਆ, ਸਵੇਰੇ ਸਾਢੇ ਦਸ ਵਜੇ ਆਇਆ, ਮੈਨੂੰ ਤਾਂ ਪਤਾ ਹੀ ਕੁਛ ਨਹੀਂ ਹੈਗਾ।
ਸੀਸੀਟੀਵੀ ਦੇ ਵਿੱਚ ਚੈੱਕ ਕੀਤਾ ਤੇ ਕੁਛ ਆਇਆ?
ਕੁਛ ਨਹੀਂ, ਕੁਛ ਨਹੀਂ ਦੇਖਿਆ।
ਤੇ ਕੋਈ ਰੰਜਿਸ਼ ਰੁੰਜਿਸ਼ ਕੁਛ?
ਨੋ ਨੋ ਨਥਿੰਗ ਸਰ।
ਦੇਖਦੇ ਰਹੋ DainikSavera ਟੀਵੀ, ਮੈਨੂੰ ਦਿਓ ਇਜਾਜ਼ਤ।